ਤੇ ਮੈਨੂੰ ਨਾ ਬਾਹਰ ਇੱਕ ਮਾਤਾ, ਬਜ਼ੁਰਗ ਮਾਤਾ ਮਿਲੀ ਮੈਨੂੰ। ਮੈਨੂੰ ਆਖਣ ਲੱਗੀ, ਪੁੱਤਰ ਜੀ, ਇੱਕ ਮਿੰਟ ਰੁਕ ਜਿਓ, ਮੇਰੀ ਗੱਲ ਸੁਣ ਜਿਓ। ਮੈਂ ਖਲੋ ਗਿਆ। ਮੈਂ ਦੋਵੇਂ ਹੱਥ ਲੈ, ਦੱਸੋ ਮਾਤਾ ਜੀ, ਕੀ ਕਹਿੰਦੇ ਹੋ? ਕਹਿੰਦੀ, ਪੁੱਤਰ, ਅੱਜ ਖੰਡੇ ਵਾਲੇ ਬਾਪੂ ਦਾ ਮੈਂ ਇੱਥੇ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ। ਮੈਂ, ਮਾਤਾ ਜੀ, ਸ਼ੁਕਰਾਨਾ ਕਰਨ ਵਾਸਤੇ ਆਏ ਹੋ? ਕੀ ਕਿਰਪਾ ਵਰਤੀ, ਕਿਸ ਚੀਜ਼ ਦਾ ਸ਼ੁਕਰਾਨਾ ਕਰਨ ਵਾਸਤੇ ਆਏ ਹੋ? ਕਹਿੰਦੀ, ਮੈਂ ਚੁਗਾਵੇਂ ਰਹਿੰਦੀ ਆ ਤੇ ਮੇਰਾ ਦੋਹਤਾ ਦਿੱਲੀ ਰਹਿੰਦਾ ਹੈ। ਉਹਦਾ ਕੋਈ ਕੰਮ ਅੜਿਆ ਹੋਇਆ ਸੀ। ਜਦੋਂ ਬਾਹਰ ਦੀ ਫਾਈਲ ਲਾਉਂਦਾ ਸੀ ਨਾ, ਕੰਮ ਬਣਦਾ ਨਹੀਂ ਸੀ, ਕੰਮ ਰੁਕ ਜਾਂਦਾ ਸੀ। ਉਹਨੇ ਬੜੇ ਯਤਨ ਕੀਤੇ, ਮੇਰਾ ਕੰਮ ਬਣ ਜਾਵੇ, ਕੰਮ ਬਣਦਾ ਨਹੀਂ ਸੀ। ਕਹਿੰਦੀ, ਦਿੱਲੀ ਤੋਂ ਮੈਨੂੰ ਫੋਨ ਆਇਆ, ਨਾਨੀ ਮਾਂ, ਤੁਹਾਡੇ ਕੋਲ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਹੈ, ਉੱਥੇ ਹਰ 27 ਦਿਨ ਨੂੰ ਚੁਪਹਿਰਾ ਹੁੰਦਾ ਹੈ। ਉਦੋਂ 27 ਨੂੰ ਚੁਪਹਿਰਾ ਹੁੰਦਾ ਹੁੰਦਾ ਸੀ, ਹੁਣ ਚਲੋ ਹਰ ਐਤਵਾਰ ਹੁੰਦਾ। ਹਰ 27 ਨੂੰ ਚੁਪਹਿਰਾ ਉੱਥੇ ਹੁੰਦਾ ਹੈ ਤੇ ਉੱਥੇ ਜਾ ਕੇ ਨਾ ਤੁਸੀਂ ਚੁਪਹਿਰੇ ਦੀ ਹਾਜ਼ਰੀ ਭਰੋ ਤੇ ਮੇਰੇ ਵਾਸਤੇ ਅਰਦਾਸ ਕਰੋ, ਮੇਰਾ ਕੰਮ ਬਣ ਜਾਵੇ। ਉਹ ਸ਼ਾਇਦ ਮਾਤਾ ਅੱਜ ਵੀ ਸੰਗਤ 'ਚ ਬੈਠੀ ਹੋਵੇ। ਤੇ ਕਹਿੰਦੀ, ਫਿਰ ਮੈਂ 27 ਨੂੰ ਇੱਥੇ ਆਈ, ਤੁਹਾਨੂੰ ਪਤਾ ਨਾਨੀ ਦੋਹਤੇ ਦਾ ਬਹੁਤ ਪਿਆਰ ਹੁੰਦਾ ਹੈ। ਕਹਿੰਦੀ, ਮੈਂ ਇੱਥੇ ਆ ਕੇ 27 ਨੂੰ ਹਾਜ਼ਰੀ ਭਰੀ, ਇੱਕ ਚੁਪਹਿਰੇ, ਦੂਜੇ, ਤੀਜੇ 'ਚ, ਚੌਥਾ ਸ਼ਾਇਦ ਪੰਜਵਾਂ ਚੁਪਹਿਰਾ ਸੀ। ਕਹਿੰਦੀ, ਮੈਨੂੰ ਫੋਨ ਆ ਗਿਆ, ਨਾਨੀ ਮਾਂ, ਨਾਨੀ ਮਾਂ, ਵਧਾਈ ਹੋਵੇ, ਵਧਾਈ ਹੋਵੇ, ਮੇਰਾ ਰੁਕਿਆ ਹੋਇਆ ਕੰਮ ਬਣ ਗਿਆ ਹੈ। ਕਈ ਸਾਲਾਂ ਤੋਂ ਜਿਹੜਾ ਮੇਰਾ ਕੰਮ ਰੁਕਿਆ ਸੀ ਨਾ, ਬਣਦਾ ਨਹੀਂ ਪਿਆ ਸੀ। ਹੇ ਨਾਨੀ ਮਾਂ, ਵਧਾਈ ਹੋਵੇ, ਨਾਲੇ ਤੇਰਾ ਸ਼ੁਕਰਾਨਾ, ਤੂੰ ਜਾ ਕੇ ਚੁਪਹਿਰਾ 'ਚ ਹਾਜ਼ਰੀ ਭਰੀ, ਬਾਣੀ ਪੜ੍ਹੀ, ਬਾਣੀ ਸੁਣੀ ਹੈ, ਉਹਦੇ ਸਦਕੇ ਗੁਰੂ ਰਾਮਦਾਸ ਪਿਤਾ ਜੀ ਨੇ, ਬਾਬਾ ਦੀਪ ਸਿੰਘ ਨੇ ਮੇਰਾ ਕੰਮ ਬਣਾ ਦਿੱਤਾ ਹੈ। ਤੇ ਕਹਿੰਦੀ, ਫਿਰ ਅੱਜ ਮੈਂ ਸ਼ੁਕਰਾਨਾ ਕਰਨ ਵਾਸਤੇ ਆਈ ਹਾਂ ਇੱਥੇ। ਵੇਖੋ ਗੁਰਮੁਖੋ, ਇਹ ਬਾਬਾ ਦੀਪ ਸਿੰਘ ਬੜੇ ਦਿਆਲੂ ਨੇ, ਕਿਰਪਾਲੂ ਨੇ, ਕਿਰਪਾ ਕਰ।